ਜਿਹੜੀ ਹੈ ਉਹ ਫੈਲਣ ਦਾ ਖਦਸ਼ਾ ਹੈ ਤੇ ਪਾਣੀ ਜਿਹੜਾ ਅਜੇ ਵੀ ਉਸੇ ਤਰ੍ਹਾਂ ਰੈਗੂਲਰ ਚੱਲ ਰਿਹਾ। ਸੋ ਇਹਦੇ ਵਾਸਤੇ ਚਾਹੀਦਾ ਤਾਂ ਇਹ ਸੀ ਕਿ ਸਰਕਾਰ ਆਪ ਆ ਕੇ ਉੱਥੇ ਲੋਕਾਂ ਦੀ ਮਾਲੀ ਮਦਦ ਕਰਦੀ, ਲੋਕਾਂ ਦੇ ਨਾਲ ਜਿਹੜੀ ਉਹਨਾਂ ਨੂੰ ਅੱਜ ਸਮੱਗਰੀ ਦੀ ਲੋੜ ਹੈ, ਪਸ਼ੂ ਚਾਰੇ ਦੀ ਲੋੜ ਹੈ, ਖਾਣ ਪੀਣ ਦਾ ਸਮਾਨ ਹੈ, ਲੋਕ ਘਿਰੇ ਹੋਏ ਹੈ ਦਰਿਆ ਹੜ੍ਹ ਦੇ ਵਿੱਚ, ਉਹਨਾਂ ਨੂੰ ਕੱਢਣ ਵਾਸਤੇ ਕੋਈ ਉਪਰਾਲਾ ਕਰਦੀ। ਪਰ ਪੰਜਾਬ ਦੀ ਬਦਕਿਸਮਤੀ ਹੈ ਕਿ ਭਗਵੰਤ ਸਿੰਘ ਮਾਨ ਅੱਜ ਤੋਂ ਚਾਰ ਦਿਨ ਪਹਿਲਾਂ ਚੇਨਈ ਵਿੱਚ ਜਿਹੜੇ ਸੀ ਉੱਥੇ ਉਹ ਐਸ਼ੋ ਆਰਾਮ ਕਰ ਰਹੇ ਸੀ ਤੇ ਅਗਲੇ ਦਿਨ ਇੱਥੇ ਆ ਕੇ ਤੇ ਉਹਨਾਂ ਨੇ ਇੱਕ ਹੈਲੀਕਾਪਟਰ ਦੇ ਵਿੱਚ ਡਰਾਮਾ ਕੀਤਾ ਕਿ ਅਸੀਂ ਹੈਲੀਕਾਪਟਰ ਭੇਜਤਾ, ਰਾਸ਼ਨ ਜਿਹੜਾ ਉਹ ਅਸੀਂ ਵੰਡ ਰਹੇ ਹਾਂ। ਤੇ ਕਿੰਨਾ ਕੁ ਰਾਸ਼ਨ ਜਿਹੜਾ ਇੱਕ ਹੈਲੀਕਾਪਟਰ ਜਾਏਗਾ ਜਦੋਂ ਕਿ ਲੱਖਾਂ ਲੋਕ ਜਿਹੜੇ ਹੈ ਉਸ ਹੜ੍ਹ ਦੀ ਮਾਰ ਹੇਠ ਹੈ। ਇਸ ਕਰਕੇ ਇਸ ਤਰ੍ਹਾਂ ਦਾ ਡਰਾਮੇ ਹੀ ਇਕੱਲੇ ਕਰਨ ਵਾਸਤੇ ਇਹ ਸਰਕਾਰ ਬਣੀ ਹੈ। ਅੱਜ ਜਿਹੜੀ ਗਰਾਊਂਡ ਤੇ ਇੱਕ ਪਰਸੈਂਟ ਵੀ ਉਹਨਾਂ ਨੇ ਕੋਈ ਕਿਸੇ ਨੂੰ ਰਾਹਤ ਨਹੀਂ ਦਿੱਤੀ।
ਐਮਪੀ ਸਾਹਿਬ, ਤੁਹਾਡਾ ਕੀ ਰੋਲ ਹੈ ਉੱਥੇ, ਤੁਸੀਂ ਕੀ ਨਿਭਾ ਰਹੇ ਹੋ ਜੇ ਅੱਜ ਦੇ ਦਿਨ?
ਦੇਖੋ, ਮੈਂ ਅੱਜ ਤੋਂ ਪੰਦਰਾਂ ਦਿਨ ਤੋਂ, ਮੇਰਾ ਪਾਰਲੀਮੈਂਟ ਹਲਕਾ ਹੈ, ਮੈਂ ਸਾਰੇ ਜਗ੍ਹਾ ਤੇ ਜਿੱਥੇ ਜਿੱਥੇ ਹੜ੍ਹ ਆਇਆ ਉੱਥੇ ਜਾ ਕੇ ਲੋਕਾਂ ਦੀ ਨੂੰ ਪੁੱਛਿਆ ਗਿੱਛਿਆ ਕਿ ਕੀ ਤੁਹਾਡੀ ਤਕਲੀਫ ਹੈ, ਕਿਵੇਂ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਪਹਿਲਾਂ ਤਾਂ ਸੁਜੈਸਟ ਕੀਤਾ ਹੈ ਕਿ ਕਿਸੇ ਸੇਫ ਥਾਂ 'ਤੇ ਚਲੇ ਜਾਓ। ਜੇ ਕਿਤੇ ਵਿੱਚ ਕੋਈ ਫਿਰ ਕੁਛ ਲੋਕ ਰਹਿ ਗਏ ਹੈ, ਉਹਨਾਂ ਨੂੰ ਕੱਢਣ ਵਾਸਤੇ ਸਾਡੀਆਂ ਟੀਮਾਂ ਅਸੀਂ ਜਿਹੜੀਆਂ ਅਲੱਗ-ਅਲੱਗ ਜਗ੍ਹਾ 'ਤੇ ਉਹ ਬਣਾਈਆਂ। ਮੈਂ ਫਿਰੋਜ਼ਪੁਰ ਰੂਰਲ 'ਚ ਵੀ ਸਾਰੇ ਗਿਆ, ਸ਼ਹਿਰੀ ਵਿੱਚ ਵੀ ਗਿਆ, ਗੁਰੂ ਸਾਹਿਬ 'ਚ ਵੀ, ਜਲਾਲਾਬਾਦ, ਫਾਜ਼ਿਲਕਾ, ਮੁਕਤਸਰ, ਆਪਣੇ ਸੌਰੀ ਬੱਲੂਆਣਾ, ਅਬੋਹਰ ਦੇ ਕੰਸਟੀਚੁਐਂਸੀਆਂ ਦੇ ਵਿੱਚ ਸਾਰਿਆਂ ਦੇ ਵਿੱਚ ਜਾ ਕੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਇਹ ਅਭਿਆਨ ਸ਼ੁਰੂ ਕੀਤਾ ਹੋਇਆ। ਸੋ ਜਿੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਸਾਨੂੰ ਲੱਗਦਾ ਹੈ, ਅੱਜ ਅਸੀਂ ਇਕੱਲੇ ਆਪ ਨਹੀਂ, ਅਸੀਂ ਤਾਂ ਆਪਣਾ ਜੋ ਕਰਨਾ ਕਰਨਾ ਹੀ ਹੈ। ਅਸੀਂ ਦੂਸਰੇ ਜਿਵੇਂ ਅੱਜ ਮੁਕਤਸਰ, ਅਸੀਂ ਕੱਲ੍ਹ ਤਲਵੰਡੀ ਸੀਗੇ, ਉੱਪਰਲੇ ਡਿਸਟ੍ਰਿਕਟ ਜਿਵੇਂ ਬਠਿੰਡਾ ਹੈ, ਅੱਜ ਮੈਨੂੰ ਗੰਗਾ ਨਗਰ ਤੋਂ ਵੀ ਫੋਨ ਆਏ ਕਿ ਸਾਨੂੰ ਦੱਸੋ ਅਸੀਂ ਕੀ ਮਦਦ ਕਰ ਸਕਦੇ ਹਾਂ। ਅਸੀਂ ਆਪਣੀ ਟੀਮਾਂ ਬਣਾ ਕੇ, ਦਵਿੰਦਰ ਘੁਬਾਇਆ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਨੂੰ ਸੰਭਾਲ ਰਿਹਾ, ਮੈਂ ਬਾਕੀ ਸਾਰੇ ਏਰੀਏ ਦੇ ਵਿੱਚ ਜਿਹੜਾ ਉਹ ਹਰੇਕ ਜਗ੍ਹਾ 'ਤੇ ਜਾ ਕੇ ਲੋਕਾਂ ਦੀ ਕਰ ਰਿਹਾ। ਮੇਰੇ ਐਮ ਪੀ ਫੰਡ ਜਿਹੜੇ ਸਾਨੂੰ ਪਹਿਲਾਂ ਅਸੀਂ ਸ਼ੁਰੂ ਤੋਂ ਕਹਿੰਦੇ ਰਹੇ ਕਿ ਜਿੰਨੀ ਦੇਰ ਤੱਕ ਸਾਡਾ ਐਮ ਪੀ ਲੈਡ ਫੰਡ ਜਿਹੜਾ ਉਹ ਜਿਹਦਾ ਨੈਚੁਰਲ ਡਿਜ਼ਾਸਟਰ ਜ਼ੋਨ ਨਹੀਂ ਉਹ ਘੋਸ਼ਿਤ ਕਰਦੇ ਸੀ ਤਾਂ ਉਦੋਂ ਤੱਕ ਅਸੀਂ ਦੇ ਨਹੀਂ ਸੀ ਸਕਦੇ। ਉਹਦੇ ਵਿੱਚ ਵੀ ਉਹਨਾਂ ਸਿਰਫ ਪੱਚੀ ਲੱਖ ਰੁਪਈਆ ਸਾਨੂੰ ਉਹ ਦਿੱਤਾ ਹੈ ਕਿ ਪੱਚੀ ਪੱਚੀ ਲੱਖ ਰੁਪਈਆ ਇੱਕ ਐਮ ਪੀ ਜਿਹੜਾ ਉਹ ਆਪਦੇ ਇਲਾਕੇ ਵਿੱਚ ਜਿਹੜਾ ਨੈਚੁਰਲ ਡਿਜ਼ਾਸਟਰ ਨੂੰ ਉੱਥੇ ਉਹ ਪੈਸੇ ਜਿਹੜੇ ਦੇ ਸਕਦਾ। ਉਹਦੇ ਵਾਸਤੇ ਜਿੱਥੇ ਜਿੱਥੇ ਅਸੀਂ ਸਮਝਿਆ ਇੱਥੇ ਜ਼ਰੂਰਤ ਹੈ, ਉੱਥੇ ਅਸੀਂ ਉਹ ਪੈਸੇ ਵੀ ਦਿੱਤੇ ਹੈ, ਜੋ ਸਮਾਨ ਦੇਣਾ ਸੀ ਉਹ ਵੀ ਦੇ ਰਹੇ ਹਾਂ। ਬਾਕੀ ਲੋਕਾਂ ਤੋਂ ਵੀ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ, ਖਾਲਸਾ ਪੰਥ ਉੱਧਰ ਪੂਰਾ ਮਦਦ ਕਰ ਰਿਹਾ ਹੈ। ਇਸੇ ਤਰ੍ਹਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਉਹ ਮਦਦ ਕਰ ਰਹੀਆਂ। ਕੁਝ ਪਿੰਡਾਂ ਦੇ ਲੋਕ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਹੈ, ਉਹ ਅੱਜ ਉਹ ਆਪਣੀ ਟਰੈਕਟਰ ਟਰਾਲੀਆਂ ਲੈ ਕੇ ਚਾਰਾ, ਹੋਰ ਖਾਣ ਪੀਣ ਦਾ ਸਮਾਨ ਜਿਹੜਾ ਉਹ ਅਸੀਂ ਪ੍ਰੋਵਾਈਡ ਕਰ ਰਹੇ, ਪਰ ਸਰਕਾਰ ਵੱਲੋਂ ਅੱਜ ਤੱਕ ਕਿਤੇ ਵੀ ਬਚਾਇਆ
ਵਿਧਾਇਕ ਨਾਲ ਤੁਹਾਡਾ ਬੜਾ ਰੇੜਕਾ ਚੱਲਦਾ, ਜਦੋਂ ਵੀ ਸੋਸ਼ਲ ਮੀਡੀਆ ਤੇ ਅਕਸਰ ਹੀ ਦੇਖਿਆ ਜਾਂਦਾ।
ਵਿਧਾਇਕ ਨਾਲ ਮੇਰਾ
ਜਲਾਲਾਬਾਦ ਤੋਂ ਵਿਧਾਇਕ ਹੈ ਜੀ।
ਨਹੀਂ ਜੀ। ਦੇਖੋ, ਜਦੋਂ ਜਲਾਲਾਬਾਦ ਵਿਧਾਇਕ ਨਾਲ ਰੇੜਕਾ ਤਾਂ ਕੋਈ ਨਹੀਂ ਸਾਡਾ, ਉਹਨਾਂ ਨੂੰ ਚਾਹੀਦਾ ਕੰਮ ਕਰਨਾ, ਉਹਨਾਂ ਦੀ ਸਰਕਾਰ ਹੈ, ਸਾਡਾ ਕਾਹਦਾ ਰੇੜਕਾ ਹੈ?
ਕੇਂਦਰ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਅਸੀਂ ਕਹਿੰਦੇ ਡਿਵੈਲਪਮੈਂਟ ਕਰਾਓ, ਠੱਗੀਆਂ ਨਾ ਮਾਰੋ, ਲੋਕਾਂ ਨੂੰ ਲੁੱਟੋ ਨਾ। ਉਹ ਉਸ ਕਰਕੇ ਅਸੀਂ ਦੇਖੋ ਜੀ, ਮੈਂ ਨਹੀਂ ਕਹਿੰਦਾ, ਪਰ ਇਸ ਗੱਲਾਂ ਦੇ ਵਿੱਚ ਹੁਣ ਪੈਣ ਦੀ ਉਹ ਤਾਂ ਫਲੱਡ ਤੇ ਤੁਸੀਂ ਗੱਲ ਕਰੋ ਵੀ ਫਲੱਡ ਦੇ ਲੋਕਾਂ ਨੂੰ
ਲੱਗਦਾ ਵੀ ਠੱਗੀਆਂ ਮਾਰਦੇ ਆ ਜੀ।
ਘੁਬਾਇਆ ਸਾਹਿਬ, ਕੇਂਦਰ ਸਰਕਾਰ ਨੂੰ ਕਿਵੇਂ ਦੇਖਦੇ ਹੋ ਫਿਰ?
ਬਚਾਇਆ ਕਿਵੇਂ ਜਾ ਸਕਦਾ। ਦੇਖੋ, ਕੇਂਦਰ ਸਰਕਾਰ ਨੂੰ ਮੈਂ ਅੱਜ ਤੋਂ ਪੰਜ ਦਿਨ ਪਹਿਲਾਂ ਆਪਣੇ ਚਿੱਠੀਆਂ ਲਿਖੀਆਂ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਐਗਰੀਕਲਚਰ ਮਿਨਿਸਟਰ ਨੂੰ ਕਿ ਇਹਨਾਂ ਪੰਜਾਬ ਦਾ ਜਿਹੜਾ ਅੱਧਾ ਪੰਜਾਬ ਹੈ ਅੱਜ ਡੁੱਬ ਚੁੱਕਿਆ ਹੈ, ਹੜ੍ਹਾਂ ਦੀ ਮਾਰ ਹੇਠ ਹੈ, ਅਤੇ ਤੁਹਾਡੀ ਕੋਈ ਸਪੈਸ਼ਲ ਟੀਮ ਬਣਾ ਕੇ ਇੱਥੇ ਆ ਕੇ ਸਰਵੇ ਕਰਕੇ ਉਹ ਜਿਹੜਾ ਇਹਨਾਂ ਨੂੰ ਮੁਆਵਜ਼ਾ, ਇਹਨਾਂ ਨੂੰ ਇਮੀਡੀਏਟ ਜੋ ਇਹਨਾਂ ਨੂੰ ਚਾਹੀਦਾ ਹੈ ਉਹਦੇ ਵਾਸਤੇ ਉਸ ਮਦਦ ਕਰੇ। ਪਰ ਅਜੇ ਤੱਕ ਕੋਈ ਉਹਨਾਂ ਦਾ ਜਵਾਬ ਨਹੀਂ, ਕੋਈ ਉਹਨਾਂ ਨੇ ਬਿਆਨ ਨਹੀਂ ਦਿੱਤਾ। ਤੁਹਾਨੂੰ ਯਾਦ ਹੋਣਾ ਕਿ ਪਿਛਲੀ ਵਾਰ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਜਦੋਂ ਇਹ ਮੁਕਤਸਰ, ਮਲੋਟ, ਬਠਿੰਡਾ, ਫਰੀਦਕੋਟ ਸਾਰਾ ਇਲਾਕਾ ਮੀਂਹ ਦੀ ਮਾਰ ਹੇਠ ਆ ਗਿਆ ਸੀ, ਪਹਿਲਾਂ ਪੂਰੇ ਪਾਣੀ ਪਾਣੀ ਭਰ ਗਿਆ ਸੀ, ਅਤੇ ਮੈਨੂੰ ਪਾਰਲੀਮੈਂਟ ਜਾ ਕੇ, ਮੈਨੂੰ ਪਹਿਲੇ ਦਿਨ ਹੀ ਪਾਰਲੀਮੈਂਟ ਚੱਲੀ ਸੀ, ਮੈਨੂੰ ਮੌਕਾ, ਮੈਂ ਉੱਥੇ ਜਾ ਕੇ ਇਹ ਆਵਾਜ਼ ਉਠਾਈ ਅਤੇ ਉਹਦੇ ਵਿੱਚ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸਨ, ਅਤੇ ਉਹਨਾਂ ਨੇ ਉਸੇ ਦਿਨ ਹੀ ਆਪਣੀ ਮੀਟਿੰਗ ਬੁਲਾ ਕੇ ਜਿਹੜੇ ਮਿਨਿਸਟਰਾਂ ਦੀ ਅਤੇ ਇੱਥੇ ਕਮੇਟੀ ਬਣਾਤੀ, ਜਿਹਦੇ ਵਿੱਚ ਉਹਨਾਂ ਨੇ ਜੈ ਰਾਮ ਰਮੇਸ਼ ਨੂੰ, ਜਿਹੜੇ ਅੱਜ ਸਾਡੇ ਸੀਨੀਅਰ ਕਾਂਗਰਸੀ ਆਗੂ ਨੇ, ਉਹ ਚੇਅਰਮੈਨ ਬਣੇ ਸੀ, ਅਤੇ ਉਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਪੂਰਾ ਜਿਹੜਾ ਪੰਜਾਬ ਦਾ ਦੌਰਾ ਕਰਕੇ ਉਹਦੀ ਅਸੈਸਮੈਂਟ ਕਰਕੇ ਕੇਂਦਰ ਸਰਕਾਰ ਨੂੰ ਭੇਜੀ, ਅਤੇ ਸੱਠ ਬਾਰਾਂ ਸੌ ਪੰਜਾਹ ਕਰੋੜ ਤੋਂ ਵੱਧ ਜਿਹੜੇ ਪੈਸੇ ਹੈ ਉਸ ਵੇਲੇ ਪੰਜਾਬ ਸਰਕਾਰ ਨੂੰ ਮਿਲੇ, ਲੋਕਾਂ ਨੂੰ ਕੰਪਨਸੇਸ਼ਨ ਦਿੱਤੀ ਗਈ। ਅੱਜ ਇਹ ਸਰਕਾਰ ਕੁਛ ਕਰ ਨਹੀਂ ਰਹੀ। ਅੱਜ ਉਸ ਤੋਂ ਕਈ ਗੁਣਾ ਵੱਧ, ਪੰਜ ਗੁਣਾ ਵੱਧ ਜਿਹੜਾ ਹੈ ਉਹ ਨੁਕਸਾਨ ਪੰਜਾਬ ਦਾ ਹੋ ਚੁੱਕਿਆ, ਅਤੇ ਅਜੇ ਤੱਕ ਕੇਂਦਰ ਦੀ ਸਰਕਾਰ ਨੇ ਕੋਈ ਜਿਹੜਾ ਉਹਦੇ ਵੱਲ ਧਿਆਨ ਨਹੀਂ ਦਿੱਤਾ। ਇਸ ਕਰਕੇ ਮੈਂ ਮੈਂ ਆਪ ਵੀ ਜਿਹੜਾ Standing Committee on Water Source the member ਹਾਂ। ਮੈਂ ਕੱਲ੍ਹ ਆਪਣੇ ਚੇਅਰਮੈਨ ਜੋ ਰਾਜੀਵ ਪ੍ਰਤਾਪ ਰੂਡੀ ਜੀ ਨੇ, ਉਹਨਾਂ ਨੂੰ ਮੈਂ ਫੋਨ 'ਤੇ, ਟੈਲੀਫੋਨ 'ਤੇ ਕਿਹਾ ਕਿ ਤੁਸੀਂ ਆ ਕੇ ਆਪਣੀ ਕਮੇਟੀ ਨੂੰ ਲਿਆ ਕੇ ਆਪਾਂ ਇਹ ਪੰਜਾਬ ਦਾ ਸਾਰੇ ਦਾ ਦੌਰਾ ਕਰੀਏ, ਕਿਉਂਕਿ ਪਹਿਲਾਂ ਤਾਂ ਮੈਂ ਹਮੇਸ਼ਾ ਹੀ ਇਹ ਜਿਹੜਾ ਆਵਾਜ਼ ਚੱਕਦਾ ਰਹਿੰਦਾ ਕਿ ਪੰਜਾਬ ਹਰ ਵਾਰ ਡੁੱਬ ਜਾਂਦਾ, ਇਹਨੂੰ ਬਚਾਉਣ ਵਾਸਤੇ ਸਾਨੂੰ ਅੱਜ ਲੋੜ ਹੈ ਕਿ ਅਸੀਂ ਇੱਕ ਜਿਹੜਾ ਵੱਡਾ ਜਿਹੜਾ ਜਿਵੇਂ ਨੰਗਲ ਡੈਮ ਹੈ, ਉੱਥੇ ਇੱਕ ਡੈਮ ਬਣਾ ਤਾ ਜਾਵੇ ਜਿਹਦਾ ਰਾਵੀ ਦਾ ਪਾਣੀ, ਬਿਆਸ ਦਾ ਪਾਣੀ, ਜਿਹੜਾ ਵਾਧੂ ਪਾਣੀ ਹੈ ਜਾਂ ਪਹਾੜੀਆਂ ਦਾ ਪਾਣੀ ਹੈ, ਉਹ ਉੱਥੇ ਸੇਵ ਰਿਜ਼ਰਵ ਕਰ ਲਈਏ ਅਤੇ ਸੇਵ ਕਰਕੇ ਜਦੋਂ ਲੋੜ ਪੈ ਗਈ ਖੇਤੀਬਾੜੀ ਦੀ। ਇਸ ਕਰਕੇ ਉਹ ਵੀ ਸਾਡਾ ਜਿਹੜਾ ਮੈਂ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਇਹ ਪ੍ਰੋਜੈਕਟ ਜਿਹੜਾ ਹੈ ਬਣਵਾ ਰਿਹਾ ਆਈ I T Ropar ਦੇ ਰਾਹੀਂ, ਕਿਉਂਕਿ ਉਹ ਸਾਡੇ ਇੰਪੈਨਲਮੈਂਟ 'ਤੇ ਉਹ ਉਹ ਸਰਵੇ ਵੀ ਕਰ ਰਿਹਾ, ਉਹਦਾ ਬਣਾ ਕੇ ਅਸੀਂ ਅਗਲਾ ਆਉਣ ਵਾਲੇ ਟਾਈਮ ਵਿੱਚ ਪਰਮਾਤਮਾ ਕਿਰਪਾ ਕਰੇਗਾ ਕਿ ਅਸੀਂ ਇਹ ਪ੍ਰੋਜੈਕਟ ਨੂੰ ਕੰਪਲੀਟ ਕਰਾਂਗੇ ਤੇ ਫਿਰ ਇਸ ਤਰ੍ਹਾਂ ਦਾ ਫਲੱਡ ਕਦੇ ਨਹੀਂ ਆਇਆ।
Thank you.